ਕੀਤਾ ਜਾਏਗਾ।
ਹਾਂ, ਫਿਰ ਅਸੀਂ ਵੀ ਨਾ ਕਵੇ ਕਿ ਅਸੀਂ ਕੱਪੜੇ ਤੇ ਖੋਲ ਦੇਣੇ ਆ ਤੇ ਫਲਾਣਾ ਕੁਛ ਕਰ ਦੇਣਾ ਤੇ ਆਹ ਕਰ ਦੇਣਾ, ਫਿਰ ਨਾ ਕਵੇ।
ਉਸ ਤੋਂ ਬਾਅਦ
ਸਾਡਾ ਤਾਂ ਦੁਖੀ ਹੋ ਕੇ ਸਾਡਾ ਬੱਚਾ ਇੰਨਾ ਦੁਖੀ ਹੋਇਆ ਪਿਆ, ਕੋਈ ਸੁਣਵਾਈ ਨਹੀਂ ਹੁੰਦੀ ਪਈ।
ਅੱਜ ਅਸੀਂ
ਸੁਣਵਾਈ ਸਾਡੀ ਹੋਣੀ ਚਾਹੀਦੀ ਆ। ਅਸੀਂ ਗਰੀਬ ਲੋਕ ਆ, ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਖਾਂਦੇ, ਮੇਰਾ ਚੇਲਾ ਹੀ ਮੰਗ ਮੰਗ ਕੇ ਖਾਂਦਾ।
ਠੀਕ ਹੈ ਨਾ, ਅੱਜ ਅਸੀਂ ਚਾਰ ਜਣੇ ਆਏ, ਮੁੜ ਕੇ
ਫੇਰ ਨਾ ਕਹੀਓ ਫਿਰ ਅਸੀਂ ਆਹ ਨਾਲਾ ਖੋਲ ਕੇ ਅਸੀਂ ਇੱਥੇ ਖੋਲਦਾ, ਫੇਰ ਨਾ ਤੇ ਰੌਲਾ ਪੈ ਜਾਣਾ ਸਾਰਾ।
ਨਾ ਸਾਨੂੰ ਬੱਚੇ ਨਾਲ ਮਿਲਾਇਆ ਜਾ ਰਿਹਾ ਵਾ, ਠੀਕ ਹੈ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਇਸ ਟਾਈਮ, ਨਾ ਅਸੀਂ ਜੀਂਦੇ 'ਚ ਨਾ ਅਸੀਂ ਮਰਿਆ ਦੇ ਵਿੱਚ। 2 ਮਹੀਨੇ ਹੋ ਗਏ ਇਸ ਤੱਕ। ਅਸੀਂ ਅੱਜ ਗਏ ਸੀਗੇ, ਉਹਨਾਂ ਨੇ ਕਿਹਾ ਤੁਹਾਡਾ ਕੰਮ ਕੀਤਾ ਜਾਏਗਾ, ਜਲਦੀ ਤੋਂ ਜਲਦ ਕੀਤਾ ਜਾਏਗਾ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਘਰੇਲੂ ਦੇ ਮਿਲੇ, ਠੀਕ ਹੈ। ਪਰ ਮਤਲਬ ਸਾਡੀ ਕਮਿਸ਼ਨਰ ਸਾਹਿਬ ਅੱਗੇ ਇਹੀ ਮਤਲਬ ਬੇਨਤੀ, ਇਹੀ ਗੁਹਾਰ ਆ ਕਿ ਸਾਨੂੰ ਮਤਲਬ ਇਨਸਾਫ ਦਿਵਾਇਆ ਜਾਵੇ। ਏਡੀਸੀਪੀ ਸਾਹਿਬ ਦੇ 20 ਵਾਰ ਚੱਲ ਗਏ ਅਸੀਂ, ਏਡੀਸੀਪੀ ਸਾਹਿਬ ਦੇ ਸ਼ਿਮਲਾਪੁਰੀ 20 ਵਾਰ ਚੱਲ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਲਟਾ ਸਾਨੂੰ ਸਮਝੌਤੇ ਵਾਸਤੇ ਬਾਰ-ਬਾਰ ਟੌਰਚਰ ਕੀਤਾ ਜਾ ਰਿਹਾ ਆ। ਉਲਟਾ ਉਲਟਾ ਉੱਤੇ ਦੇ ਲੀਡਰ ਸਾਨੂੰ ਇਹ ਕਹਿੰਦਾ ਪਿਆ, ਦੇਖੋ ਜੀ ਇਹਨਾਂ ਦੀ ਜ਼ਮਾਨਤਾਂ ਲੱਗ ਜਾਣੀਆਂ ਵਾ, ਮਰਡਰ ਦੇ ਕੇਸ ਨੂੰ ਸੁਸਾਈਡ ਦੇ ਵਿੱਚ ਕਨਵਰਟ ਕੀਤਾ ਹੋਇਆ। ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹੈਗੇ ਆ।
ਆ
ਕੋਈ FIR ਦੀ ਕਾਪੀ ਹੈਗੀ?
ਕਦੋਂ ਦਾ ਮਾਮਲਾ ਨਾਲ ਇਹ?
ਅਸੀਂ ਇੰਨੇ ਔਖੇ ਹੋਏ ਪਏ ਆ, ਕਿੰਨੇ ਦਿਨ ਹੋ
ਅਗਰ ਗੱਲ ਕਰੀਏ ਤਾਂ ਕਿੰਨਰ ਸਮਾਜ ਹਮੇਸ਼ਾ ਲੋਕਾਂ ਦੀ ਖੈਰ ਮੰਗਦਾ ਤੇ ਉਹਨਾਂ ਦੇ ਭਲਾਈ ਦੇ ਲਈ ਜਿਹੜੀ ਦੁਆਵਾਂ ਕਰਦਾ। ਸੋ ਬਿਲਕੁਲ ਜੇ ਗੱਲ ਕਰੀਏ, ਅੱਜ ਕਿੰਨਰ ਸਮਾਜ ਸੀਪੀ ਦਫ਼ਤਰ ਦੇ ਬਾਹਰ ਰੋਂਦਾ ਕਰਲਾਂਦਾ ਹੋਇਆ ਨਜ਼ਰ ਆ ਰਿਹਾ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਵਾ। ਸੋ ਉਹਨਾਂ ਦਾ ਕਹਿਣਾ ਕਿ ਜਿਹੜੀ ਇਹਨਾਂ ਦੀ ਭੈਣ ਹੈ, ਵਿਆਹ ਹੁੰਦਾ ਹੈ ਤੇ 10 ਸਾਲ ਬਾਅਦ ਉਹਨਾਂ ਦੀ ਭੈਣ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਆ ਉਹ ਕਰ ਦਿੱਤਾ ਜਾਂਦਾ ਹੈ। ਸੋ ਪੁਲਿਸ ਦੇ ਵੱਲੋਂ ਥਾਣੇ ਦਾ ਮਾਮਲਾ ਹੈ, ਪੁਲਿਸ ਦੇ ਵੱਲੋਂ ਜਿਹੜਾ ਸੁਸਾਈਡ ਮਾਮਲੇ ਤਹਿਤ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜੀ ਕਾਨੂੰਨੀ ਕਾਰਵਾਈ ਉਹ ਸ਼ੁਰੂ ਕੀਤੀ ਨਹੀਂ। ਸੋ ਬਿਲਕੁਲ 2 ਮਹੀਨੇ ਦੇ ਕਰੀਬ ਹੋ ਗਿਆ ਹੈ ਤੇ ਜਿਹੜਾ ਪਰਿਵਾਰ ਸਾਰਾ ਫਰਾਰ ਹੈ ਤੇ ਹੁਣ ਕਿੰਨਰ ਸਮਾਜ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਤੇ ਚੇਤਾਵਨੀ ਵੀ ਦਿੱਤੀ ਹੈ, ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਇਨਸਾਫ ਨਾ ਮਿਲਿਆ ਤਾਂ ਵੱਡੇ ਪੱਧਰ ਤੇ ਕਿੰਨਰ ਸਮਾਜ ਰੋਡ ਦੇ ਉੱਪਰ ਉਤਰੇਗਾ। ਤੇ ਉਹਨਾਂ ਦਾ ਕਹਿਣਾ ਹੈ ਅਗਰ ਕੋਈ ਵੀ ਕੋਈ ਅਨਹੋਣੀ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਹੈ ਸਿੱਧਾ ਪ੍ਰਸ਼ਾਸਨ ਹੋਵੇਗਾ। ਸੋ ਬਿਲਕੁਲ ਮਹੰਤ ਜੀ ਨਾਲ ਨੇ, ਗੱਲਬਾਤ ਕਰ ਲੈਣੇ। ਬਾਬੇ, ਕੀ ਗੱਲਬਾਤ ਹੋ ਗਈ ਤੇ ਕਦੋਂ ਦੀ ਘਟਨਾ ਜੀ ਇਹ?
ਦੋ ਮਹੀਨੇ ਹੋ ਗਏ ਜੀ, 2 ਮਹੀਨੇ ਤੋਂ ਜ਼ਿਆਦਾ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ। ਡੇਹਲੋਂ ਥਾਣੇ ਦੇ ਵਿੱਚ ਡੇਲੀ ਫੋਨ ਕਰਦੇ ਆ ਵੱਖਰੇ ਵੱਖਰੇ, ਕਈ ਕਦੀ ਕਿਸੇ ਪ੍ਰਧਾਨ ਤੋਂ ਕਰਾਉਂਦੇ, ਕਦੇ ਕਿਸੇ ਪ੍ਰਧਾਨ ਤੋਂ ਕਰਾਉਂਦੇ ਆ।
ਅੱਛਾ, ਪਹਿਲਾਂ ਤੁਹਾਡੀ ਭੈਣ ਦਾ ਨਾਮ ਕੀ ਹੈ ਤੇ ਕਦੋਂ ਵਿਆਹ ਹੋਇਆ ਸੀਗਾ
ਮੇਰੀ ਭੈਣ ਦਾ ਨਾਮ ਦਿਵਿਆ ਸੀ ਜੀ, ਵਿਆਹ ਹੋਏ ਨੂੰ 10 ਸਾਲ ਹੋ ਗਏ ਆ।
ਜੀ? ਹੂੰ
ਹਾਂਜੀ, ਉਹਦਾ ਇੱਕ 6 ਸਾਲ ਦਾ ਬੇਟਾ ਵੀ ਆ ਜੀ।
ਹੂੰ
10 ਸਾਲ ਤੋਂ ਉਹਨਾਂ ਦੇ ਘਰ ਦੇ ਵਿੱਚ ਮਾੜੀ ਮੋਟੀ ਅੰਡਰਸਟੈਂਡਿੰਗ ਚੱਲਦੀ ਸੀਗੀ। ਉਹਦਾ ਘਰ ਵਾਲਾ ਜਿਹੜਾ ਨਸ਼ੇ ਕਰਦਾ ਸੀਗਾ 4-5 ਸਾਲਾਂ ਤੋਂ, ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀਗਾ।
ਅੱਛਾ ਜੀ, ਤੇ ਕੁੱਟਮਾਰ ਵੀ ਕਰਦਾ ਸੀ?
ਮਹੰਤਾ ਕਰਕੇ ਸਾਨੂੰ ਮਤਲਬ ਪੈਸੇ ਕਰਕੇ ਬਹੁਤ ਟੌਰਚਰ ਕਰਦਾ ਸੀ, ਤੁਸੀਂ ਮਹੰਤ ਲੋਕ ਪੈਸੇ ਲਿਆ ਕੇ ਦਿਓ ਮੈਨੂੰ, ਇਹ ਕਰੋ ਉਹ ਕਰੋ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਸੀ ਜੀ ਉਹਨੇ।
ਅੱਛਾ, ਕੁੱਟਮਾਰ ਕਰਦਾ ਸੀ, ਕੁੱਟਮਾਰ ਦਾ ਕਾਰਨ ਕੀ ਰਿਹਾ? ਕਦੀ ਗੱਲਬਾਤ ਹੋਈ ਭੈਣ ਦੇ ਨਾਲ ਤੁਹਾਡੀ?
ਹਾਂਜੀ, ਪੈਸੇ ਮੰਗਦਾ ਸੀਗਾ ਜੀ ਉਹ ਤੋਂ ਨਸ਼ੇ ਵਾਸਤੇ, ਪੈਸੇ ਦੋ, ਕਹਿੰਦਾ ਮੈਂ ਨਸ਼ਾ ਕਰਨਾ ਵਾ, ਮੈਨੂੰ ਨਸ਼ੇ ਵਾਸਤੇ ਪੈਸੇ ਚਾਹੀਦੇ ਆ, ਜੇ ਮੁੰਡਾ ਪੜ੍ਹਾਉਣਾ ਆ, ਮੁੰਡਾ ਲਿਖਾਉਣਾ ਵਾ ਤੇ ਆਪਣੇ ਪੇਕਿਆਂ ਤੋਂ ਪੈਸੇ ਮੰਗਿਆ ਕਰ।
ਹੂੰ ਹੂੰ ਅੱਛਾ, ਜਿਹੜੀ ਤੁਹਾਡੀ ਭੈਣ ਹੈ, ਕਦੋਂ ਮਰਡਰ ਹੁੰਦਾ ਹੈ?
ਮਰਡਰ ਉਹਦਾ 22 ਜੂਨ ਨੂੰ ਮਰਡਰ ਹੁੰਦਾ ਜੀ।
ਹੂੰ
ਇੱਕ ਦਿਨ ਪਹਿਲਾਂ 21 ਜੂਨ ਨੂੰ ਸਾਡੇ ਕੋਲੋਂ ਜਾਂਦੀ ਆ, ਉਹਨੂੰ ਫੋਨ ਕਰਕੇ ਬੁਲਾਇਆ ਸਪੈਸ਼ਲ, ਮੈਸੇਜ ਲਿਖ ਕੇ ਬੁਲਾਇਆ ਵਾ, ਸਾਡੇ ਤੋਂ ਸਾਰੇ ਪ੍ਰੂਫ ਆ, ਸਬੂਤ ਆ, ਠੀਕ ਆ, ਕਿ ਆ ਜਾ ਤੈਨੂੰ ਮੈਂ ਗਿਫਟ ਦੇਣਾ ਆ।
ਹੂੰ ਹੂੰ ਅੱਛਾ,
22 ਤਰੀਕ ਨੂੰ ਮਰਡਰ ਹੁੰਦਾ ਜੀ, 24 ਤਰੀਕ ਦਾ ਮੁੰਡੇ ਦਾ ਜਨਮ ਦਿਨ ਹੁੰਦਾ 25 ਜੂਨ ਦਾ। ਕਹਿੰਦਾ ਆਜਾ ਮੁੰਡੇ ਦੀ ਸ਼ਾਪਿੰਗ ਕਰਕੇ ਆਵਾਂਗੇ, ਨਾਲੇ ਇਹਨੂੰ ਬਰਥਡੇ ਦਾ ਗਿਫਟ ਦੇਵਾਂਗੇ, ਨਾਲ ਤੈਨੂੰ ਗਿਫਟ ਦੇਣਾ। ਅਗਲੇ ਦਿਨ ਨਾਲੇ ਸਾਨੂੰ ਖਬਰ ਆ ਜਾਂਦੀ ਹੈ, ਕਹਿੰਦੇ ਜੀ ਉਹਨੇ ਮਰਡਰ ਆਪਣਾ ਸੁਸਾਈਡ ਕਰ ਲਿਆ। ਪਰ ਜਦੋਂ ਜਾਂਦੇ ਸੁਸਾਈਡ ਵਾਲਾ, ਉਹਦੇ ਕੋਲ ਕੋਈ ਉਹ ਪ੍ਰੂਫ ਨਹੀਂ ਹੈਗਾ ਸੁਸਾਈਡ ਵਾਲਾ ਉਹਨਾਂ ਦੇ ਕੋਲ।
ਅੱਛਾ, ਤੇ ਜਿਹੜੀ ਉਹ ਪੋਸਟਮਾਰਟਮ ਰਿਪੋਰਟ ਹੋਈ ਹੋਣੀ, ਉਹਦੇ 'ਚ ਕੀ ਹੈ?
ਉਹਦੇ ਵਿੱਚ ਜੀ ਉਹਦਾ ਮਤਲਬ ਉਹਦੇ ਵਿੱਚ ਜੀ ਉਹਦੇ ਮਤਲਬ ਸਰਵਾਈਕਲ ਜਿਹੜੀ ਮਤਲਬ ਬੋਨ ਹੁੰਦੀ ਹੈ ਜੀ, ਉਹ ਡੈਮੇਜ ਆਈ ਹੈ। ਉਹ ਕਹਿੰਦੇ ਫਾਂਸੀ ਲਗਾਣਾ ਕਦੀ ਵੀ ਡੈਮੇਜ ਨਹੀਂ ਹੁੰਦੀ ਜੀ। ਇਹ ਡਾਕਟਰਾਂ ਦਾ ਇਹ ਕਹਿਣਾ ਵਾ, ਕਹਿੰਦੇ ਮਰਡਰ ਹੈ ਜੀ, ਪਿੱਛੋਂ ਫੜ ਕੇ ਕੱਪੜਾ ਪਾ ਕੇ ਤੇ ਪਿੱਛੋਂ ਖਿੱਚ ਕੇ ਉਹਨੂੰ ਮਤਲਬ ਸਾਹ ਘੁੱਟ ਕੇ ਮਾਰਿਆ ਜੀ।
ਅੱਛਾ, ਡੇਹਲੋਂ ਥਾਣੇ ਦੇ ਜਿਹੜੇ ਮੁਲਾਜ਼ਮ ਕਾਰਵਾਈ ਨਹੀਂ ਕਰ ਰਹੇ, ਕਾਰਨ ਕੀ ਸਮਝਦੇ ਹੋ?
ਉਹ ਕੀ ਨਾਮ, ਉਹਦਾ ਚਾਚਾ, ਇੱਕ ਉਹਦਾ ਮਾਸੜ ਤੇ ਇੱਕ ਉਹਦਾ ਮਾਮਾ ਮੇਰੇ ਜੀਜੇ ਦਾ, ਉਹ ਸਰਕਾਰੀ ਮੁਲਾਜ਼ਮ ਹੈਗੇ ਆ ਜੀ। ਇੱਕ ਇੰਸਪੈਕਟਰ ਆ, ਇੱਕ ਮਤਲਬ ਡੀਸੀ ਹੈਗਾ ਆ। ਤੇ ਜੀ ਉਹ ਪੂਰੀ ਪਿੱਛੋਂ ਦਾ ਡੰਡਾ ਚੜਾਇਆ ਹੋਇਆ ਪੈਸਿਆਂ ਦਾ, ਠੀਕ ਆ ਜੀ। ਜਦੋਂ ਵੀ ਜਾਂਦੇ ਆ ਉਹ ਸਾਨੂੰ ਅੱਜ ਤੱਕ ਐਸਐਚਓ ਸਾਡੇ ਮੱਥੇ ਨਹੀਂ ਲੱਗਿਆ।
ਅੱਛਾ, ਸੀਪੀ ਸਾਹਿਬ ਤੇ ਪਹੁੰਚੇ ਹੁਣ, ਸੀਪੀ ਸਾਹਿਬ ਦਾ ਕੀ ਕਹਿਣਾ, ਇਨਸਾਫ ਦਿੱਤਾ ਜਾਊਗਾ?
ਹਾਂ, ਸੀਪੀ ਸਾਹਿਬ ਨੇ ਸਾਨੂੰ ਇਹ ਕਿਹਾ ਤੁਸੀਂ ਮਤਲਬ ਆਪਣੇ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਠੀਕ ਹੈ, ਤੁਹਾਡਾ ਅਸੀਂ ਜਲਦੀ ਤੋਂ ਜਲਦੀ ਤੁਹਾਡਾ ਮਤਲਬ ਜਿਹੜਾ ਕੇਸ ਹੈਗਾ ਤੁਹਾਡੇ ਹੱਕ 'ਚ ਕਰਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ, ਠੀਕ ਹੈ। ਸੀਪੀ ਸਾਹਿਬ ਦਾ ਸਾਡਾ ਇਹ ਕਹਿਣਾ ਵਾ, ਸਾਡੇ ਉਹਨਾਂ ਅੱਗੇ ਇਹੀ ਗੁੰਜਾਇਸ਼ ਆ, ਇਹ ਹੱਥ ਜੋੜ ਕਰ ਗੁੰਜਾਇਸ਼ ਆ ਕਿ ਸਾਨੂੰ ਮਤਲਬ ਇਨਸਾਫ ਦਿਵਾਇਆ ਜਾਵੇ, ਸਾਡੇ ਬੇਟੇ ਨੂੰ ਇਨਸਾਫ ਦਿਵਾਇਆ।
ਅਗਰ ਇਨਸਾਫ ਨਹੀਂ ਮਿਲਦਾ ਤੇ ਅਗਲੀ ਰਣਨੀਤੀ ਕਿੰਨਰ ਸਮਾਜ ਦੀ ਕੀ ਹੋਏਗੀ?
ਅਗਲੀ ਰਣਨੀਤੀ ਹੋਏਗੀ ਚੌਂਕ ਦੇ ਵਿੱਚ ਚੱਕੇ ਜਾਮ ਕਰਾਂਗੇ ਜੀ, ਠੀਕ ਹੈ, ਅਲਫ ਨੰਗੇ ਹੋ ਕੇ ਪ੍ਰਦਰਸ਼ਨ ਕਰਾਂਗੇ ਤੇ ਰੋਡ ਜਾਮ ਕਰਾਂਗੇ, ਧਰਨਾ ਪੇ ਕਰਾਂਗੇ ਜੀ। ਕੋਈ ਨਾ ਕੋਈ ਨਾ।
ਦੇ ਵਿੱਚ ਪੁਲਿਸ ਵਾਲੇ ਹੈਗੇ ਨੇ ਜਿਹੜੇ ਰਲੇ ਮਿਲੇ ਪਏ, ਮੋਟੀਆਂ ਮੋਟੀਆਂ ਰਕਮਾਂ ਲੈ ਲੈ ਜੇਬਾਂ ਭਰੀ ਜਾ ਰਹੇ ਆ, ਤੇ ਅਸੀਂ ਉਹਨਾਂ ਦੀ ਵੀ ਫਿਰ ਵਰਦੀਆਂ ਲਵਾਵਾਂਗੇ। ਹੁਣ ਤਾਂ ਅਸੀਂ ਆ ਕਚਹਿਰੀ 'ਚ ਆਏ ਆ, ਫੇਰ ਨਾ ਕਵੇ ਕਿ ਕਿੰਨਰ ਕਿੱਥੇ ਕਿੱਥੇ ਪਹੁੰਚ ਜਾਣਗੇ। ਕਿੰਨਰਾਂ ਦੀ ਤਾਂ ਬਦਦੁਆ ਵੀ ਬੜੀ ਮਾੜੀ ਹੁੰਦੀ ਹੈ ਤੇ ਦੁਆ ਵੀ ਬੜੀ ਵੱਡੀ ਹੁੰਦੀ ਹੈ।
ਅੱਛਾ ਬਾਬੇ, ਕਿੰਨਰ ਸਮਾਜ ਕਹਿੰਦੇ ਹਾਂ ਵੀ ਤੁਸੀਂ ਤਾਂ ਲੋਕਾਂ ਦੀ ਖੈਰ ਮੰਗਦੇ ਹੋ, ਦੁਆਵਾਂ ਕਰਦੇ ਹੋ ਕਿ ਲੋਕ ਜਿਹੜੇ ਰਾਜੀ ਖੁਸ਼ੀ ਰਹਿਣ, ਮੁੰਡੇ ਹੋਣ, ਪੁੱਤ ਵੀ ਹੁੰਦੇ ਕਈਆਂ ਦੇ, ਤੇ ਤੁਸੀਂ ਅੱਜ ਇਨਸਾਫ ਦੀ ਗੁਹਾਰ ਲਗਾ ਰਹੇ ਹੋ, ਤੁਸੀਂ ਆਪ ਦਰ ਦਰ ਦੀ ਠੋਕਰਾਂ ਖਾ ਰਹੇ ਹੋ ਇਨਸਾਫ ਲੈਣ ਵਾਸਤੇ, ਲੱਗਦਾ ਨਹੀਂ ਕਿਤੇ ਨਾ ਕਿਤੇ ਵਿਤਕਰਾ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ?
ਹਾਂਜੀ। ਹਾਂ, ਅਸੀਂ ਕਵਿਸ਼ਾ ਸਾਰਾ ਸਾਰਾ ਕੁਝ ਕਰਕੇ ਦੇਖੇ ਆ। ਅਸੀਂ ਤਾਂ ਇਹ ਵੀ ਕਹਿੰਦੇ ਪਏ ਆ ਸਾਡਾ ਸੁਣਾਈ ਹੋਵੇ ਗਰੀਬਾਂ ਦੀ, ਹਾਂ ਮੇਰੇ ਬੱਚੇ ਦੇ ਗਰੀਬ ਦੀ ਸੁਣੇ ਜਾਵੇ।
ਅਗਰ ਸੁਣਵਾਈ ਨਹੀਂ ਹੁੰਦੀ, ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਨੇ ਦਿੱਤੀ ਫਿਰ ਸਾਰੀ ਦੁਨੀਆ ਨੂੰ ਪਤਾ ਕੁਸਰੇ ਕੀ ਕਰਦੇ ਹੁੰਦੇ, ਨੰਗੇ ਫੁੰਗੇ ਹੋ ਕੇ ਕੱਪੜੇ ਲਾਹਣਗੇ, ਕੱਪੜੇ ਲਾਹ ਕੇ ਫਿਰ ਉੱਥੇ ਥਾਣਿਆਂ ਦੇ ਬਾਹਰ ਬਹਿ ਕੇ ਚੱਦਰ ਹੀ ਵਿਛਾ ਕੇ ਫਿਰ ਛਾਉਣੀ ਪਾ ਕੇ ਬੈਠਣਗੇ ਸਾਰੇ ਜਾਣੇ।
ਲੱਗਦਾ ਕੱਪੜੇ ਲਾਹ ਕੇ ਫਿਰ ਹੱਲ ਹੋ ਸਕਦਾ, ਇਨਸਾਫ ਮਿਲ ਸਕਦਾ?
ਹਾਂ, ਉਹ ਫਿਰ ਉਹ ਆਪੇ ਹੀ ਦੇਖਣ ਵਾਲਾ ਉੱਪਰ ਵਾਲਾ ਬੈਠਾ ਹੀ ਆ, ਅਸੀਂ ਵੀ ਤਾਂ।
ਬਿਲਕੁਲ, ਕਿੰਨਰ ਸਮਾਜ ਦੇ ਨਾਲ ਗੱਲਬਾਤ ਕੀਤੀ ਤੇ ਲਗਾਤਾਰ ਰੋ ਰੋ ਕੇ ਇਨਸਾਫ ਦੀ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ। ਸੋ ਬਿਲਕੁਲ ਜਿਹੜੀ ਮਾਂ ਹੈ, ਮਾਂ ਨਾਲ ਹੈ, ਮਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰ ਲੈਣੀ, ਕਿਉਂਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ। ਮਾਤਾ ਜੀ, ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਜਿਹੜਾ ਇਨਸਾਫ ਹੈ ਉਹ ਮਿਲਣਾ ਚਾਹੀਦਾ, ਕਿਉਂਕਿ 2 ਮਹੀਨੇ ਹੋ ਗਏ ਨੇ ਅੱਜ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਕੋਈ ਸੁਣਵਾਈ ਨਹੀਂ ਹੋ ਰਹੀ ਬੇਟਾ ਸਾਡੀ। ਅਸੀਂ ਥੱਕ ਗਏ ਨੇ ਜਾ ਜਾ ਕੇ। 2 ਮਹੀਨੇ ਹੋ ਗਏ ਮੇਰੀ ਬੇਟੀ ਕੋ ਮਰੇ ਨੂੰ। ਬੁਲਾਇਆ, ਅੱਛੀ ਭਲੀ ਛੁੱਟੀਆਂ ਕੱਟਣ ਆਈ ਸੀਗੀ ਇੱਥੇ, ਉਹਨਾਂ ਨੂੰ ਬੁਲਾ ਲਿੱਤਾ ਸਰਪ੍ਰਾਈਜ਼ ਦੇਣ ਦੇ ਬਹਾਨੇ ਕਿ ਤੁਹਾਨੂੰ ਸਰਪ੍ਰਾਈਜ਼ ਦੇਣਾ ਹੈ, ਬਰਥਡੇ ਦਾ ਗਿਫਟ ਦੇਣਾ ਹੈ। ਬਸ ਬੇਟੇ को बुला के ਇਤਵਾਰ ਕੋ ਸਾਨੂੰ 22 ਤਰੀਕ ਕੋ ਫੋਨ ਆ ਜਾਂਦਾ ਹੈ ਕਿ ਤੁਹਾਡੀ ਬੇਟੀ ਫਾਹਾ ਲਾ ਕੇ ਮਰ ਗਈ ਹੈ, ਮਗਰ ਫਾਹਾ ਲਾ ਕੇ ਨਹੀਂ ਮਰੀ, ਉਹਨੂੰ ਮਾਰਿਆ ਗਿਆ ਹੈ।
ਸੋ ਬਿਲਕੁਲ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਹੈ ਉਹ ਲਗਾਈ ਜਾ ਰਹੀ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਜਿਹੜਾ ਸੁਸਾਈਡ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਉਂਕਿ ਸਾਡੀ ਕੁੜੀ ਵੱਲੋਂ ਜਿਹੜਾ ਸੁਸਾਈਡ ਹੈ ਨਹੀਂ ਕੀਤਾ ਗਿਆ, ਉਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਹੈ ਤੇ ਮੌਕੇ ਤੇ ਜੋ ਹਾਲਾਤ ਸੀ ਉਹ ਵੀ ਬਿਲਕੁਲ ਬਿਆਨ ਆ ਉਹ ਕਰ ਰਹੇ ਸੀਗੇ ਕਿ ਜਿਹੜੇ ਲੜਕੀ ਨੇ ਸੁਸਾਈਡ ਆ ਉਹ ਨਹੀਂ ਕੀਤਾ। ਹੁਣ ਪਰਿਵਾਰ ਸੀਪੀ ਸਾਹਿਬ ਦੇ ਕੋਲ ਆਇਆ ਤੇ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਇਹਨਾਂ ਦਾ ਇਹੀ ਕਹਿਣਾ, ਅਗਰ ਇਨਸਾਫ ਨਾ ਮਿਲਿਆ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਕਿੰਨਰ ਸਮਾਜ ਸੜਕਾਂ ਦੇ ਉੱਪਰ ਉਤਰੇਗਾ। ਅਗਰ ਕੋਈ ਖੁਦਾ ਨਾ ਖਾਸਤਾ ਅਗਰ ਕੋਈ ਨੁਕਸਾਨ ਹੁੰਦਾ ਤਾਂ ਸਿੱਧੇ ਤੋਂ ਜਿਹੜਾ ਡੇਹਲੋਂ ਥਾਣੇ ਦਾ ਜਿਹੜਾ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਨੇ ਉਹ ਜ਼ਿੰਮੇਵਾਰ ਹੋਣਗੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਤੱਕ ਜਿਹੜਾ ਕਿੰਨਰ ਸਮਾਜ ਨੂੰ ਇਨਸਾਫ ਨਹੀਂ ਮਿਲਦਾ ਤੇ ਕਦੋਂ ਤੱਕ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਰਹਿੰਦੇ ਨੇ ਜਾਂ ਗ੍ਰਿਫਤ ਤੋਂ ਬਾਹਰ ਰਹਿੰਦੇ ਨੇ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।